ਇਸ ਕਹਾਣੀ ਦਾ ਮੁੱਖ ਨੇਮ ਹੈ ਜੈਸੀ ਕਰਨੀ ਵੈਸੀ ਭਰਨੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਬਾਣੀਆ ਰਹਿੰਦਾ ਸੀ ਅਤੇ ਉਹ ਬੜਾ ਹੀ ਕੰਜੂਸ ਅਤੇ ਚੁਸਤ ਆਦਮੀ ਸੀ। ਇੱਕ ਵਾਰ ਇੱਕ ਉਸ ਦੇ ਪਿੰਡ ਦਾ ਜੱਟ ਕਿਸੇ ਕੰਮ ਲਈ ਸ਼ਹਿਰ ਵਿੱਚ ਜਾ ਰਿਹਾ ਸੀ ਤੇ ਉਹ ਆਪਣੇ ਭਾਂਡਿਆਂ ਦਾ ਬੋਰਾ ਉਸ ਦੀ ਦੁਕਾਨ 'ਤੇ ਰੱਖ ਗਿਆ। ਜਦੋਂ ਉਹ ਜੱਟ ਸ਼ਹਿਰ ਵਿੱਚੋਂ ਵਾਪਸ ਆਇਆ ਅਤੇ ਉਸ ਬਾਣੀਏ ਦੇ ਕੋਲ ਆ ਕੇ ਉਸ ਨੇ ਆਪਣੇ ਭਾਂਡਿਆਂ ਵਾਲਾ ਬੋਰਾ ਮੰਗਿਆ ਤੇ ਉਹ ਬਾਣੀਆ ਅੱਗਿਓਂ ਆਖਣ ਲੱਗਾ ਕਿ ਤੇਰੇ ਭਾਂਡੇ ਤਾਂ ਚੂਹਾ ਕੁਤਰ ਗਿਆ ਹੈ। ਪਰ ਇਹ ਗੱਲ ਸੁਣ ਕੇ ਜੱਟ ਬੜਾ ਹੀ ਹੈਰਾਨ ਹੋਇਆ, ਕਿਉਂਕਿ ਉਸ ਨੂੰ ਪਤਾ ਸੀ ਕਿ ਚੂਹਾ ਕਿੱਦਾਂ ਭਾਂਡੇ ਕੁਤਰ ਸਕਦਾ ਹੈ, ਪਰ ਉਹ ਕੁਝ ਨਾ ਬੋਲਿਆ ਅਤੇ ਉਹ ਥੋੜ੍ਹਾ ਪਰੇਸ਼ਾਨ ਹੋ ਕੇ ਆਪਣੇ ਘਰ ਵਾਪਸ ਚਲੇ ਗਿਆ। ਫਿਰ ਇੱਕ ਦਿਨ ਬਾਣੀਏ ਨੂੰ ਵੀ ਉਸ ਜੱਟ ਉੱਤੇ ਕੰਮ ਪੈ ਗਿਆ ਅਤੇ ਬਾਣੀਏ ਨੂੰ ਵੀ ਸ਼ਹਿਰ ਜਾਣਾ ਪੈ ਗਿਆ ਅਤੇ ਉਹ ਆਪਣਾ ਮੁੰਡੇ ਮੁੰਡਾ ਉਸ ਜੱਟ ਦੇ ਕੋਲ ਛੱਡ ਕੇ ਸ਼ਹਿਰ ਚਲਾ ਗਿਆ ਅਤੇ ਉਸ ਜੱਟ ਨੂੰ ਕਹਿ ਗਿਆ ਕਿ ਤੂੰ ਇਸ ਦਾ ਖਿਆਲ ਰੱਖੀਂ। ਪਰ ਜਦੋਂ ਉਹ ਬਾਣੀਆ ਸ਼ਹਿਰ ਤੋਂ ਵਾਪਸ ਉਸ ਜੱਟ ਦੇ ਕੋਲ ਆਇਆ ਤੇ ਉਸ ਨੂੰ ਆਖਣ ਲੱਗਾ ਕਿ ਮੇਰਾ ਮੁੰਡਾ ਕਿੱਥੇ ਹੈ? ਤੇ ਜੱਟ ਵੀ ਅੱਗਿਓਂ ਬਹੁਤ ਹੀ ਚਲਾਕ ਸੀ, ਉਸ ਨੇ ਵੀ ਆਖ ਦਿੱਤਾ ਕਿ ਤੇਰੇ ਮੁੰਡੇ ਨੂੰ ਤਾਂ ਇੱਲ ਚੁੱਕ ਕੇ ਲੈ ਗਈ ਹੈ। ਅਤੇ ਇਹ ਗੱਲ ਸੁਣ ਕੇ ਹੁਣ ਬਾਣੀਆ ਵੀ ਬੜਾ ਗੁੱਸੇ ਅਤੇ ਪਰੇਸ਼ਾਨ ਹੋ ਗਿਆ। ਉਸ ਨੇ ਵੀ ਸੋਚਿਆ ਕਿ ਇੱਲ ਮੇਰੇ ਮੁੰਡੇ ਨੂੰ ਕਿੱਦਾਂ ਚੁੱਕ ਸਕਦੀ ਹੈ ਤੇ ਉਹ ਜੱਟ ਨੂੰ ਆਖਣ ਲੱਗਾ ਕਿ ਤੂੰ ਝੂਠ ਬੋਲਦਾ ਹਾਂ, ਇੱਲ ਕਦੇ ਵੀ ਮੇਰੇ ਮੁੰਡੇ ਨੂੰ ਇੱਦਾਂ ਚੁੱਕ ਨਹੀਂ ਸਕਦੀ। ਫਿਰ ਉਸ ਜੱਟ ਨੇ ਵੀ ਆਖਿਆ ਕਿ ਜੇ ਇੱਲ ਤੇਰੇ ਮੁੰਡੇ ਨੂੰ ਨਹੀਂ ਚੁੱਕ ਸਕਦੀ ਤਾਂ ਮੇਰੇ ਭਾਂਡਿਆਂ ਦੇ ਬੋਰੇ ਨੂੰ ਵੀ ਚੂਹਾ ਕਦੇ ਨਹੀਂ ਕੁਤਰ ਸਕਦਾ। ਇਹ ਗੱਲ ਸੁਣ ਕੇ ਬਾਣੀਆ ਹੈਰਾਨ ਹੋ ਗਿਆ ਅਤੇ ਉਸ ਜੱਟ ਨੇ ਫਿਰ ਉਸ ਬਾਣੀਏ ਨੇ ਉਸ ਜੱਟ ਨੂੰ ਆਖਿਆ ਕਿ ਮੈਂ ਤਾਂ ਤੇਰੇ ਨਾਲ ਝੂਠ ਬੋਲਿਆ ਸੀ, ਤੇਰੇ ਭਾਂਡੇ ਮੇਰੀ ਦੁਕਾਨ 'ਤੇ ਉਂਝ ਹੀ ਬੋਰਾ ਪਿਆ ਹੈ ਜਿੱਦਾਂ ਤੂੰ ਛੱਡ ਕੇ ਗਿਆ ਸੀ। ਫਿਰ ਜੱਟ ਨੇ ਵੀ ਕਿਹਾ ਕਿ ਤੇਰਾ ਮੁੰਡਾ ਅੰਦਰ ਕਮਰੇ ਦੇ ਖੇਡ ਰਿਹਾ ਹੈ ਜਿੱਦਾਂ ਤੂੰ ਉਸ ਨੂੰ ਛੱਡ ਕੇ ਗਿਆ ਸੀ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਅਸੀਂ ਜਿੱਦਾਂ ਦਾ ਕਿਸੇ ਨਾਲ ਕਰਾਂਗੇ, ਉੱਦਾਂ ਦਾ ਹੀ ਸਾਨੂੰ ਭਰਨਾ ਪਵੇਗਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।